ਹਾਲ ਚਾਲ ਆ? ਜੁੜ ਜੋ ਬਈ। ਇੱਕ ਗਾਣਾ ਸੁਣਾਉਂਦੇ ਆ। ਆਪਣੇ ਸਮਾਜ 'ਚ ਇੱਕ ਬੰਦੇ ਹੁੰਦੇ ਆ, ਉਹਨਾਂ ਕੋਲੇ ਬਹੁਤ ਕੁਝ ਹੁੰਦਾ ਹੈ, ਬਹੁਤ ਪੈਸਾ ਹੁੰਦਾ ਹੈ, ਜਾਇਦਾਦ, ਬਹੁਤ ਕੁਝ, ਪਰ ਉਹਨਾਂ ਦਾ ਦਿਲ ਮਾਜਨਾ ਨਹੀਂ ਹੁੰਦਾ। ਉਹ ਨਾ ਤਾਂ ਕਿਸੇ ਦਾ ਚੰਗਾ ਕਰ ਸਕਦੇ ਹੁੰਦੇ ਆ, ਨਾ ਉਹ ਆਪ ਚੱਜ ਨਾਲ ਖਾਂਦੇ ਆ ਕੁਝ ਵੀ। ਇਹ ਮਤਲਬ ਹਰੇਕ ਸ਼ਹਿਰ ਪਿੰਡ 'ਚ ਹਰੇਕ ਥਾਂ ਇਹੋ ਜਿਹੇ ਬੰਦੇ ਹੁੰਦੇ ਆ, ਤੁਸੀਂ ਵੀ ਦੇਖੇ ਹੋਣਗੇ। ਉਹਨਾਂ ਤੇ ਗਾਣਾ ਹੈ ਕਿ ਖਾਧਾ ਪਹਿਨਿਆ ਜ਼ਿੰਦਗੀ 'ਚ ਜੇ ਨਹੀਂ ਚੱਜ ਦਾ, ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਹੈ। ਹਰ ਇੱਕ ਥਾਂ ਐਸੇ ਬੰਦੇ ਹੁੰਦੇ ਆ, ਉਹਨਾਂ ਦੀ ਗੱਲਬਾਤ ਹੈ ਬਾਈ, ਸ਼ੇਅਰ ਕਰਿਓ ਜਰੂਰ। ਤੇ ਜਿੰਨੇ ਵੀ ਭੈਣ ਭਰਾ ਸਪੋਰਟ ਕਰਦੇ ਹੋ, ਮੈਂ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ। ਤੇ ਗਾਣੇ ਤੁਹਾਨੂੰ ਸੁਣਾਉਂਦੇ ਰਹਿੰਦੇ ਆ, ਥੋੜ੍ਹਾ ਜਿਹਾ ਸਪੋਰਟ ਕਰਿਆ ਕਰੋ। ਜਿਹੜੇ ਗਾਣੇ ਮੈਂ ਪਾਏ ਆ, ਉਹਨਾਂ ਨੂੰ ਸੁਣਨ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰਿਓ ਜਰੂਰ। ਤੇ ਕਮੈਂਟ ਕਰਕੇ ਦੱਸਿਓ ਬਾਈ। ਮੈਂ ਪਹਿਲਾਂ ਤੁਹਾਨੂੰ ਗਾਣਾ ਸੁਣਾ ਦਿਆਂ, ਕਿਉਂਕਿ ਮੈਂ ਬਹੁਤਾ ਸਮਾਂ ਕਿਸੇ ਦਾ ਖਰਾਬ ਕਰਕੇ ਰਾਜੀ ਨਹੀਂ ਕਿ ਮਤਲਬ ਦੀ ਗੱਲ ਕਰੇ। ਲਓ ਜੀ, ਜਿਹੜੇ ਕੰਜੂਸ ਬੰਦੇ ਆ, ਉਹਨਾਂ ਤੇ ਗੱਲ ਹੈ, ਸੁਣਿਓ ਤੇ ਸ਼ੇਅਰ ਕਰਿਓ। ਹੋ ਸਾਰਾ ਦਿਨ ਐਵੇਂ ਮਰੂ ਮਰੂ ਕਰਨਾ ਬਹੁਤੀ ਚੰਗੀ ਗੱਲ ਨੀ। ਓਏ ਮਾਜਨਾ ਹੀ ਮਾੜਾ ਜਿਹਨੂੰ ਦੇਤਾ ਰੱਬ ਨੇ, ਉਹਦਾ ਕੋਈ ਹੱਲ ਨੀ। ਸਾਰਾ ਦਿਨ ਐਵੇਂ ਮਰੂ ਮਰੂ ਕਰਨਾ ਬਹੁਤੀ ਚੰਗੀ ਗੱਲ ਨੀ। ਮਾਜਨਾ ਹੀ ਮਾੜਾ ਜਿਹਨੂੰ ਦੇਤਾ ਰੱਬ ਨੇ, ਓਏ ਉਹਦਾ ਕੋਈ ਹੱਲ ਨੀ। ਦਾਨ ਪੁੰਨ ਵਾਲੇ ਥਾਂ ਤੋਂ ਪਾਸਾ ਵੱਟੀ ਨਾ, ਲਾਈਫ ਜੇ ਤੂੰ ਯਾਰਾ ਸੁੱਖ ਦੀ ਜਿਉਣੀ ਐ। ਖਾਧਾ ਪਹਿਨਿਆ ਜ਼ਿੰਦਗੀ 'ਚ ਜੇ ਨੀ ਚੱਜ ਦਾ, ਓ ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਐ। ਖਾਧਾ ਪਹਿਨਿਆ ਜ਼ਿੰਦਗੀ 'ਚ ਜੇ ਨੀ ਚੱਜ ਦਾ, ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਐ। ਹੋ ਸਾਂਝੇ ਕੰਮ ਵਿੱਚ ਜਿਹੜਾ ਹਿੱਸਾ ਪਾਵੇ ਨਾ, ਉਹ ਕੋਈ ਬੰਦਾ ਨਹੀਂ ਹੁੰਦਾ। ਇੱਕ ਥਾਪੜ ਕੇ ਲੱਖ ਚੰਗਾ ਬਣ ਜੇ, ਉਹ ਬਾਈ ਚੰਗਾ ਨਹੀਂ ਹੁੰਦਾ। ਸਾਂਝੇ ਕੰਮ ਵਿੱਚ ਜਿਹੜਾ ਹਿੱਸਾ ਪਾਵੇ ਨਾ, ਉਹ ਕੋਈ ਬੰਦਾ ਨਹੀਂ ਹੁੰਦਾ। ਇੱਕ ਥਾਪੜ ਕੇ ਲੱਖ ਚੰਗਾ ਬਣ ਜੇ, ਉਹ ਬਾਈ ਚੰਗਾ ਨਹੀਂ ਹੁੰਦਾ। ਓਏ ਹੱਕ ਖਾਵੇ ਜਿਹੜਾ ਗਊ ਤੇ ਗਰੀਬ ਦਾ, ਆਖਰ ਨੂੰ ਬੜੀ ਭੈੜੀ ਮੌਤ ਆਉਣੀ ਐ। ਖਾਧਾ ਪਹਿਨਿਆ ਜ਼ਿੰਦਗੀ 'ਚ ਜੇ ਨੀ ਚੱਜ ਦਾ, ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਐ। ਓਏ ਖਾਧਾ ਪਹਿਨਿਆ ਜ਼ਿੰਦਗੀ 'ਚ ਜੇ ਨੀ ਚੱਜ ਦਾ, ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਐ। ਵਿੱਚ ਵਿੱਚ ਕਰੀ ਜਾਵੇ ਖਰਚੇ ਨਾ ਪੰਜੀ, ਕੁੱਤਾ ਏ ਜਹਾਨ ਦਾ।
ਹੋ ਵਿੱਚ ਵਿੱਚ ਕਰੀ ਜਾਵੇ ਖਰਚੇ ਨਾ ਪੰਜੀ ਕੁੱਤੇ ਜਹਾਨ ਦੇ। ਨਿੰਮ ਨਾਲੋਂ ਕੌੜੇ ਹੁੰਦੇ ਬੋਲ ਮਿੱਤਰੋ, ਏ ਸਦਾ Kala Mann ਦੇ। ਵਿੱਚ ਵਿੱਚ ਕਰੀ ਜਾਵੇ ਖਰਚੇ ਨਾ ਪੰਜੀ ਕੁੱਤੇ ਨੇ ਜਹਾਨ ਦੇ। ਨਿੰਮ ਨਾਲੋਂ ਕੌੜੇ ਹੁੰਦੇ ਬੋਲ ਮਿੱਤਰੋ, ਏ ਸਦਾ Kala Mann ਦੇ। ਮੇਰੀ ਤਾਂ ਕਲਮ ਸਦਾ ਸੱਚ ਲਿਖਦੀ ਆ, ਓ ਸੋਡੇ ਹੱਥ ਭਾਈ ਨਿੰਦਣੀ ਸਲਾਉਣੀ ਐ। ਖਾਧਾ ਪਹਿਨਿਆ ਜ਼ਿੰਦਗੀ 'ਚ ਜੇ ਨੀ ਚੱਜ ਦਾ, ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਐ। ਖਾਧਾ ਪਹਿਨਿਆ ਜ਼ਿੰਦਗੀ 'ਚ ਜੇ ਨੀ ਚੱਜ ਦਾ, ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਐ। ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਐ। ਓਏ ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਐ। ਸੋ ਜਿਹੜਾ ਬੰਦਾ ਪੈਸਾ ਕਮਾ ਰਿਹਾ, ਬਹੁਤ ਕਮਾ ਰਿਹਾ ਹੈ ਨਾ, ਦਾਨ ਪੁੰਨ ਵੀ ਕਰਨਾ ਚਾਹੀਦਾ ਆਪਦੀ ਹੈਸੀਅਤ ਮੁਤਾਬਕ। ਕੋਈ ਜ਼ਰੂਰੀ ਨਹੀਂ ਕਿ ਜੇ ਇੱਕ ਬੰਦਾ ਕਿਤੇ ਸੋਨੇ ਦਾ ਕੋਈ ਗੁੰਮਟ ਚੜ੍ਹਾ ਰਿਹਾ ਤਾਂ ਆਪਾਂ ਵੀ ਚੜ੍ਹਾਉਣਾ ਬਈ, ਹੈ ਨਾ। ਤੁਸੀਂ ਆਪਦੀ ਹੈਸੀਅਤ ਮੁਤਾਬਕ ਕਰ ਸਕਦੇ ਹੋ। ਸੋ ਪਰ ਕਈ ਬੰਦੇ ਇਹੋ ਜਿਹੇ ਹੁੰਦੇ ਆ, ਤੁਸੀਂ ਵੀ ਦੇਖੇ ਹੋਣਗੇ ਬਈ, ਕਿ ਉਹਨਾਂ ਕੋਲੇ ਸਭ ਕੁਝ ਹੋਣ ਦੇ ਬਾਵਜੂਦ ਉਹ ਪੰਜੀ ਨਹੀਂ ਲਾਉਂਦੇ। ਇੱਥੋਂ ਤੱਕ ਨਾ ਕੋਈ ਕੱਪੜਾ ਪਾਉਣ ਚੱਜ ਦਾ, ਨਾ ਕੋਈ ਰੋਟੀ ਖਾਣ ਚੱਜ ਨਾਲ, ਊਈਂ ਮਿੰਨ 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 ਕਰੀ ਜਾਂਦੇ ਆ। ਇਹ ਗਾਣਾ ਉਹਨਾਂ ਲੋਕਾਂ ਤੇ ਸੀ। ਸੋ ਲਾਈਫ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਇਹਨੂੰ ਵਧੀਆ ਤਰੀਕੇ ਨਾਲ ਜਿਓ। ਚਲੋ ਸੁੱਖ ਦੁੱਖ ਜ਼ਿੰਦਗੀ ਦਾ ਹਿੱਸਾ ਨੇ, ਇਹ ਬੰਦੇ ਦੇ ਨਾਲ ਹੀ ਰਹਿੰਦੇ ਆ ਤੇ ਨਾਲ ਹੀ ਜਾਣਗੇ। ਇਹ ਬੰਦੇ ਜਿਉਂਦੇ ਜੀ ਇਹ ਆਪਾਂ ਤੋਂ ਕਦੇ ਖਤਮ ਨਹੀਂ ਹੋਣੇ। ਜੇ ਕੋਈ ਵੀ ਬੰਦਾ ਕਹਿ ਦੇ ਕਿ ਮੈਂ ਜਮਾਂ ਪੂਰਨ ਤੌਰ ਤੇ ਖੁਸ਼ ਹਾਂ, ਤਾਂ ਇੱਦਾਂ ਨਹੀਂ ਹੈਗਾ ਦੁਨੀਆ ਦੇ ਵਿੱਚ। ਜਾਂ ਕੋਈ ਪੈਸੇ ਪ੍ਰਤੀ ਦੁਖੀ ਹੈ ਕਿ ਉਹਦੇ ਕੋਲੇ ਓਨੀ ਕਮਾਈ ਨਹੀਂ ਹੋ ਰਹੀ, ਜਿਹਦੇ ਕੋਲੇ ਪੈਸਾ ਹੈ ਉਹ ਕੋਈ ਸਰੀਰਕ ਤੌਰ ਤੇ ਦੁਖੀ ਹੈ। ਦੁਖੀ ਦੁਨੀਆ ਸਾਰੀ ਹੈ। ਜੇ ਆਪਾਂ ਕਹਿ ਦਈਏ ਕਿ ਹਾਂ, ਇੱਕ ਓਹਲਾ ਜ਼ਰੂਰ ਹੁੰਦਾ ਬਾਈ। ਓਹਲਾ ਇਹ ਹੁੰਦਾ ਕਿ ਆਪਾਂ ਨੂੰ ਲੱਗਦਾ ਹੁੰਦਾ ਕਿ ਫਲਾਨਾ ਬੰਦਾ ਯਾਰ ਉਹ ਤਾਂ ਬਹੁਤ ਸੁਖੀ ਹੋਣਾ, ਹੈ ਨਾ, ਉਹ ਬੰਦਾ ਬਹੁਤ ਸੁਖੀ ਹੋਣਾ, ਪਰ ਜਿਵੇਂ ਕਹਿੰਦੇ ਆ ਇੱਥੇ ਸੁਖੀ ਸਾਖੀ ਭਰਾਵੋ ਕੋਈ ਨਹੀਂ। ਸੋ ਤੁਹਾਨੂੰ ਨਾਲ ਨਾਲ ਖੇਤਾਂ ਦੇ ਨਜ਼ਾਰੇ ਵੀ ਦਿਖਾਉਣੇ ਆ। ਸ਼ੇਅਰ ਬਾਈ ਜ਼ਰੂਰ ਕਰਿਓ ਤੇ ਕਮੈਂਟ ਨਾ ਇੱਕ ਸ਼ੋਅ ਨਹੀਂ ਹੁੰਦੇ, ਪਤਾ ਨਹੀਂ ਭਰਾਵੋ ਕਈ ਦਿਨਾਂ ਦਾ ਮੈਂ ਮੱਥਾ ਮਾਰ ਰਿਹਾ, ਮੈਨੂੰ ਇੰਨੀ ਜਾਣਕਾਰੀ ਨਹੀਂ। ਕਮੈਂਟ ਵਿੱਚ ਤਾਂ ਸ਼ੋਅ ਹੋ ਜਾਂਦੇ ਆ, ਵਿੱਚ ਸ਼ੋਅ ਹੀ ਨਹੀਂ ਹੁੰਦੇ। ਸੋ ਅੱਜ ਆਪਾਂ ਇੱਕ ਗਾਣਾ ਪਾਇਆ ਕਿ ਜਿਹੜੇ ਗਦਾਰ ਲੋਕ ਹੁੰਦੇ ਆ, ਜਾਂ ਤਾਂ ਪੱਗ ਵਟਾ ਕੇ ਕਿਸੇ ਨਾਲ ਧੋਖਾ ਕਰ ਗਏ, ਹਨਾ, ਜਾਂ ਹੋਰ ਵੀ ਬਹੁਤ ਤਰੀਕੇ ਹੁੰਦੇ ਆ, ਜਾਂ ਕਿਸੇ ਨਾਲ ਪਿਆਰ 'ਚ ਧੋਖਾ ਹੋ ਗਿਆ, ਇਹੋ ਜਿਹੇ ਲੋਕਾਂ ਨੂੰ ਜਿਵੇਂ ਕਹਿੰਦੇ ਹੁੰਦੇ ਆ ਕਿ ਗੋਲੀ ਚਾਹੀਦੀ ਹੈ। ਸੋ ਤੇ ਮੈਂ ਗਾਣਾ ਪਾਇਆ ਬਾਈ, ਜਰੂਰ ਸੁਣਿਓ। ਜਿੰਨੇ ਵੀ ਭੈਣ ਭਰਾ ਜੁੜੋਗੇ ਜਾਂ ਜੁੜੋਗੇ, ਦੇਖ ਰਹੇ ਹੋ ਜਾਂ ਦੇਖੋਗੇ, ਸੋ ਆਪਣੇ ਚੈਨਲ ਖੋਲ੍ਹ ਕੇ ਬਾਈ ਬਣ ਕੇ ਸੁਣਿਓ ਜਰੂਰ ਤੇ ਦੱਸਿਓ ਕਿਵੇਂ ਲੱਗਿਆ ਗਾਣਾ ਤੁਹਾਨੂੰ। ਸੋ ਬਾਕੀ ਝੋਨਾ ਬਸ ਨੇੜੇ ਹੀ ਆ, ਆ ਜਾਣਾ ਥੋੜ੍ਹੇ ਚਿਰ ਨੂੰ। ਇੱਥੇ ਜੇ ਸਾਫ਼ ਹੋਣੀ ਹੈ। ਸੋ ਬਾਈ ਸਤਿ ਸ੍ਰੀ ਅਕਾਲ, ਜਿੰਨੇ ਵੀ ਭਰਾ ਕਮੈਂਟ ਕਰਦੇ ਹੋ, ਠੀਕ ਠਾਕ ਹੋ ਬਾਈ ਜੀ? ਲੈ ਕਰੀ ਚੱਲਿਓ, ਪੜ੍ਹ ਵੀ ਲਵਾਂਗੇ, ਕੋਸ਼ਿਸ਼ ਕਰਾਂਗੇ। ਜੇ ਕਮੈਂਟ ਜਿੰਨੇ ਕੁ ਸ਼ੋਅ ਹੋਣਗੇ, ਉਨੇ ਕੁ ਮੈਂ ਕੋਸ਼ਿਸ਼ ਕਰੂੰਗਾ ਪੜ੍ਹਨ ਦੀ। ਤੇ ਇੱਕ ਤਾਂ ਲਾਈਕ ਕਰ ਦਿਆ ਕਰੋ, ਇੱਕ ਸ਼ੇਅਰ ਬਾਈ ਬਣ ਕੇ ਜ਼ਰੂਰ ਯਾਰ। ਸੋ ਜਿਹੜਾ ਮੈਂ ਤੁਹਾਨੂੰ ਗਾਣਾ ਸੁਣਾਇਆ ਸੀ, ਦੁਬਾਰਾ ਵੀ ਸੁਣਾਊਂਗਾ ਜ਼ਰੂਰ, ਕਿਉਂਕਿ ਭਰਾ ਹੁਣ ਜੁੜੇ ਆ ਮੇਰੇ ਹਿਸਾਬ ਨਾਲ, ਹੁਣ ਥੋੜ੍ਹਾ ਜਿਹਾ ਲਾਈਵ ਚੱਲਿਆ, ਪਤਾ ਨਹੀਂ ਤਾਂ ਉੱਥੇ ਰੇਂਜ ਦੀ ਪ੍ਰੋਬਲਮ ਹੁੰਦੀ ਹੈ। ਇੱਥੇ ਜੇ ਸ਼ੋਅ ਹੋ ਰਹੇ ਕਮੈਂਟ। ਸੋ ਦੁਬਾਰਾ ਸੁਣਾ ਦਿੰਨੇ ਆ ਬਾਈ, ਹਨਾ, ਜਿਹੜੇ ਭਰਾ ਹੁਣ ਜੁੜੇ ਆ ਉਹਨਾਂ ਲਈ। ਹੋ ਸਾਰਾ ਦਿਨ ਐਵੇਂ ਮਰੂ ਮਰੂ ਕਰਨਾ ਬਹੁਤੀ ਚੰਗੀ ਗੱਲ ਨੀ। ਮਾਜ ਨਹੀਂ ਮਾੜਾ ਜਿਹਨੂੰ ਦੇਤਾ ਰੱਬ ਨੇ ਵੇ, ਉਹਦਾ ਕੋਈ ਹੱਲ ਨੀ। ਸਾਰਾ ਦਿਨ ਐਵੇਂ ਮਰੂ ਮਰੂ ਕਰਨਾ ਬਹੁਤੀ ਚੰਗੀ ਗੱਲ ਨੀ। ਮਾਜ ਨਹੀਂ ਮਾੜਾ ਜਿਹਨੂੰ ਦੇਤਾ ਰੱਬ ਨੇ ਓਏ, ਉਹਦਾ ਕੋਈ ਹੱਲ ਨੀ। ਦਾਨ ਪੁੰਨ ਵਾਲੇ ਪਾਸਿਓਂ ਪਾਸਾ ਵੱਟੀਂ ਨਾ, ਦਾਨ ਪੁੰਨ ਵਾਲੇ ਥਾਂ ਤੋਂ ਪਾਸਾ ਵੱਟੀਂ ਨਾ। ਲਾਈਫ ਜੇ ਤੂੰ ਯਾਰਾ ਸੁੱਖ ਦੀ ਜਿਉਣੀ ਐ, ਖਾਧਾ ਪਹਿਨਿਆ ਜ਼ਿੰਦਗੀ 'ਚ ਜੇ ਨੀ ਚੱਜ ਦਾ, ਓ ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਐ। ਖਾਧਾ ਪਹਿਨਿਆ ਜ਼ਿੰਦਗੀ 'ਚ ਜੇ ਨੀ ਚੱਜ ਦਾ, ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਐ। ਸਾਂਝੇ ਕੰਮ ਵਿੱਚ ਜਿਹੜਾ ਹਿੱਸਾ ਪਾਵੇ ਨਾ, ਉਹ ਕੋਈ ਬੰਦਾ ਨਹੀਂ ਹੁੰਦਾ। ਲੱਖ ਚੰਗਾ ਬਣ ਜਾਵੇ ਕਦੇ ਮਿੱਤਰੋ, ਉਹ ਚੰਗਾ ਨਹੀਂ ਹੁੰਦਾ। ਸਾਂਝੇ ਕੰਮ ਵਿੱਚ ਜਿਹੜਾ ਹਿੱਸਾ ਪਾਵੇ ਨਾ, ਉਹ ਕੋਈ ਬੰਦਾ ਨਹੀਂ ਹੁੰਦਾ। ਲੱਖ ਬਣੀ ਜਾਵੇ ਚਾਹੇ ਚੰਗਾ ਮਿੱਤਰੋ, ਕਦੇ ਚੰਗਾ ਨਹੀਂ ਹੁੰਦਾ।
ਓਏ ਹੱਕ ਖਾਂਦਾ ਜਿਹੜਾ ਗਊ ਤੇ ਗਰੀਬ ਦਾ, ਆਖਰ ਨੂੰ ਉਹਨੂੰ ਵੀ ਤਾਂ ਮੌਤ ਆਉਣੀ ਐ। ਖਾਧਾ ਪੀਤਾ ਜ਼ਿੰਦਗੀ 'ਚ ਜੇ ਨੀ ਚੱਜ ਦਾ, ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਐ। ਖਾਧਾ ਪੀਤਾ ਜ਼ਿੰਦਗੀ 'ਚ ਜੇ ਨੀ ਚੱਜ ਦਾ, ਦੱਸੋ ਕੀ ਕਮਾਈ ਐਸੀ ਅੱ,ਗ ਲਾਉਣੀ ਐ। ਸੋ ਕੀ ਕਰਨਾ, ਜਿਵੇਂ ਕਹਿੰਦੇ ਹੁੰਦੇ ਆ ਹਨਾ, ਉਸ ਕਮਾਈ ਦਾ, ਜੇ ਬੰਦੇ ਨੇ ਆਪਦੀ ਜ਼ਿੰਦਗੀ ਵਧੀਆ ਤਰੀਕੇ ਨਾਲ ਨਾ ਕੱਢੀ। ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਮਾੜਾ ਕੰਮ ਕਰੋ, ਪਰ ਰੋਟੀ ਪਾਣੀ, ਕੱਪੜਾ ਲੀੜਾ ਵਧੀਆ ਪਾਓ, ਵਧੀਆ ਤਰੀਕੇ ਨਾਲ ਆਪਦੀ ਜ਼ਿੰਦਗੀ ਕੱਢੋ, ਹਨਾ। ਇਹ ਮੇਰੇ ਖਿਆਲ ਵੀ ਤੁਹਾਨੂੰ ਪਤਾ ਹੀ ਹੋਊ, ਤੁਹਾਡੇ ਸ਼ਹਿਰ ਪਿੰਡ 'ਚ ਵੀ ਇਹੋ ਜਿਹੇ ਬੰਦੇ ਹੋਣਗੇ, ਹਰੇਕ ਥਾਂ ਹੁੰਦੇ ਆ, ਹਨਾ, ਜਿਹੜੇ ਕਿ ਚੀਪੜ ਕਹਿ ਸਕਦੇ ਹਾਂ ਆਪਾਂ, ਬਹੁਤ ਚੀਪੜ ਹੁੰਦੇ ਆ। ਉਹ ਬਾਹਰ ਰੁਪਈਆ ਉਹਨਾਂ ਨੇ ਲਾਉਣਾ ਨਹੀਂ, ਇਕੱਠੇ ਕਰੀ ਜਾਂਦੇ ਆ, ਇਕੱਠੇ ਕਰੀ ਜਾਂਦੇ ਆ। ਹਾਨੀ ਸਾਰ ਨੂੰ ਕੀ ਹੁੰਦਾ ਹੈ? ਜਿਵੇਂ ਜਦੋਂ ਕਹਿੰਦੇ ਸਿਕੰਦਰ ਦੀ ਮੌਤ ਹੋਈ ਹੈ ਨਾ, ਲੋਕਾਂ ਨੂੰ ਉਹ ਇੱਕ ਸੇਧ ਦੇ ਕੇ ਗਿਆ ਸੀ ਸਿਕੰਦਰ। ਬਹੁਤ ਲੋਕਾਂ ਨੇ, ਜਿਹਨੇ ਪੜ੍ਹਿਆ ਹੋਊ ਉਹਦੇ ਬਾਰੇ, ਉਹਨਾਂ ਨੂੰ ਪਤਾ ਹੋਊ। ਸਿਕੰਦਰ ਦੀ ਕਹਿੰਦੇ ਜਦੋਂ ਮੌਤ ਹੋ ਗਈ, ਦੁਨੀਆ ਉਹਨੇ ਸਾਰੀ ਜਿੱਤ ਲਈ ਸੀ। ਉਹਦੇ ਕੋਲੇ ਚਾਰ ਵੈਦ ਸੀਗੇ, ਇਹੋ ਜਿਹੇ ਵੈਦ ਸੀ ਜਿਹੜੇ ਦੁਨੀਆ 'ਚ ਟੌਪ ਦੇ ਸੀ ਸਾਰੀ ਦੁਨੀਆ ਤੋਂ। ਤੇ ਸਿਕੰਦਰ ਨੇ ਕਹਿੰਦੇ ਵੀ ਮਰਨ ਤੋਂ ਪਹਿਲਾਂ ਆਪਦੇ ਜਿਹੜੇ ਮਤਲਬ ਜਿਨ੍ਹਾਂ ਨੇ ਉਹਦਾ ਸੰਸਕਾਰ ਕਰਨਾ ਸੀ, ਉਹਨਾਂ ਨੂੰ ਕਿਹਾ ਸੀਗਾ ਵੀ ਮੇਰੀਆਂ ਦੋ ਤਿੰਨ ਸ਼ਰਤਾਂ ਨੇ, ਉਹ ਜ਼ਰੂਰ ਮੰਨਿਓ। ਇੱਕ ਤਾਂ ਕਹਿੰਦੇ ਸਿਕੰਦਰ ਨੇ ਕਿਹਾ ਸੀ ਵੀ ਜਿਹੜੇ ਵੈਦ ਹੈ, ਮੇਰੇ ਵੈਦ ਹੈ ਜਿਹੜੇ ਬਹੁਤ ਵਧੀਆ ਵੈਦ ਸੀ, ਉਹ ਮੇਰੇ ਨਾਲ ਤੁਰਨ ਮੇਰੀ ਅਰਥੀ ਦੇ ਆਸੇ-ਪਾਸੇ। ਤੇ ਇੱਕ ਕਹਿੰਦਾ ਵੀ ਜਿੰਨਾ ਪੈਸਾ ਹੈ ਉਹ ਰਾਹਾਂ 'ਚ ਵਿਛਾ ਦਿਓ ਜਿੱਥੋਂ ਤੱਕ ਮੇਰੀ ਸ਼ਮਸ਼ਾਨ ਘਾਟ ਤੱਕ। ਤੇ ਜਿਹੜੇ ਮੇਰੇ ਹੱਥ ਹੈ, ਇਹ ਗੱਲ ਤਾਂ ਬਹੁਤ ਮਸ਼ਹੂਰ ਹੈ, ਤੁਸੀਂ ਸੁਣੀ ਹੋਊ, ਉਹਨਾਂ ਨੂੰ ਕਹਿੰਦਾ ਵੀ ਬਾਹਰ ਕੱਢ ਦਿਓ ਮੇਰੇ ਹੱਥਾਂ ਨੂੰ, ਮੇਰੀ ਅਰਥੀ ਤੋਂ ਐਂ ਲਮਕਾ ਕੇ ਲਿਜਾਇਓ। ਉਹ ਇਸ ਕਰਕੇ ਕਿਹਾ ਸੀਗਾ ਵੀ ਕਿ ਲੋਕ ਜਦੋਂ ਦੇਖਣਗੇ ਵੀ ਯਾਰ ਇਹਦੇ ਕੋਲੇ ਇਹੋ ਜਿਹੇ ਵਧੀਆ ਵੈਦ ਸੀਗੇ ਚਾਰ। ਆਪਾਂ ਕਹਿ ਦਿੰਦੇ ਆ ਨਾ ਫਲਾਨਾ ਬੰਦਾ ਇਲਾਜ ਬਿਨਾਂ ਮਰ ਗਿਆ ਯਾਰ। ਉਹ ਕਹਿੰਦਾ ਵੀ ਲੋਕ ਦੇਖਣ ਵੀ ਜਦੋਂ ਬੰਦੇ ਦੀ ਆ ਲੱਗਦੀ ਆ, ਉਦੋਂ ਉਹਨਾਂ ਨੂੰ ਕੋਈ ਨਹੀਂ ਬਚਾ ਸਕਦਾ। ਵੀ ਚਾਰ ਵੈਦ ਉਹਨਾਂ ਨੂੰ ਲੋਕਾਂ ਨੇ, ਲੋਕ ਦੇਖਣ ਵੀ ਯਾਰ ਇਹਦੇ ਕੋਲ ਤਾਂ ਇਹੋ ਜਿਹੇ ਵੈਦ ਸੀ ਯਾਰ, ਇਹ ਤਾਂ ਫੇਰ ਵੀ ਤੁਰ ਗਿਆ। ਤੇ ਜਿਹੜਾ ਪੈਸਾ ਸੀਗਾ ਉਹ ਰਾਹਾਂ 'ਚ ਵਿਛਾਇਆ ਸੀ, ਉਹ ਇਸ ਕਰਕੇ ਵਿਛਾਇਆ ਸੀ ਕਿ ਮਾਇਆ ਵੀ ਇਹਦੇ ਕੋਲੇ ਵਾਧੂ ਸੀ ਤੇ ਫੇਰ ਵੀ ਇਹਨੂੰ ਮਾਇਆ ਵੀ ਇਹਦੀ ਬਚਾ ਨਹੀਂ ਸਕੀ। ਸੋ ਜਦੋਂ ਬਾਈ ਮੌਤ ਆਉਣੀ ਆ ਅਟੱਲ ਹੈ, ਬਸ ਬੇਨਤੀ ਇਹੀ ਹੈ, ਪਿਆਰ ਨਾਲ ਰਹੋ, ਜ਼ਿੰਦਗੀ ਵਧੀਆ ਤਰੀਕੇ ਨਾਲ ਜੀਓ, ਹਰੇਕ ਦਾ ਸਤਿਕਾਰ ਕਰੋ। ਜੇ ਆਪਾਂ ਕਰਾਂਗੇ ਸਤਿਕਾਰ ਤਾਂ ਆਪਾਂ ਨੂੰ ਸਤਿਕਾਰ ਮਿਲੂਗਾ। ਜੇ ਆਪਾਂ ਕਿਸੇ ਨੂੰ ਮਾੜਾ ਬੋਲਾਂਗੇ, ਅਗਲਾ ਪਰੇ ਮੂੰਹ ਕਰ ਲੈਂਦਾ, ਇੰਨਾ ਹੀ ਹੁੰਦਾ। ਸੋ ਇੰਨੀਆਂ ਕੁ ਬੇਨਤੀਆਂ ਸੀ ਬਾਈ, ਸਪੋਰਟ ਕਰਦੇ ਰਹੋ, ਫੇਰ ਹਾਜ਼ਰ ਹੋਵਾਂਗੇ ਕੋਈ ਨਵਾਂ ਰੰਗ, ਨਵਾਂ ਲੋਕ ਤੱਥ ਲੈ ਕੇ। ਤੇ ਇੱਕ ਮੈਂ ਗਾਣਾ ਪਾਇਆ ਜਿਹੜਾ ਦੋਗਲੇ ਬੰਦਿਆਂ ਤੇ, ਉਹ ਜ਼ਰੂਰ ਸੁਣਿਓ ਜਾ ਕੇ।
ਸੋ ਰਹਿਰਾਸ ਦਾ ਟਾਈਮ ਹੋ ਗਿਆ। ਵਾਹਿਗੁਰੂ ਸਾਰਿਆਂ ਨੂੰ ਤੁਹਾਨੂੰ ਤੰਦਰੁਸਤ ਖੁਸ਼ੀਆਂ 'ਚ ਰੱਖੇ, ਸਭ ਦੇ ਪਰਿਵਾਰ ਰਾਜੀ ਖੁਸ਼ੀ ਰਹਿਣ। ਸੋ ਮੇਰੇ ਵੱਲੋਂ Kala Mann ਵੱਲੋਂ ਸਤਿ ਸ੍ਰੀ ਅਕਾਲ ਜੀ। ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜਿਹਨੇ ਨਹੀਂ ਕਰਿਆ। ਰੱਬ ਰਾਖਾ, ਫੇਰ ਮਿਲਾਂਗੇ।